ਸਤਿ ਸ੍ਰੀ ਅਕਾਲ।
ਹਾਂਜੀ। ਅਕਾਲੀ ਦਲ ਵੱਲੋਂ
ਤੱਕੜੀ ਅਕਾਲੀ ਦਲ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਹੋਏਗੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਹੋਏਗੀ।
ਜਿੰਦਾਬਾਦ।
ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੀਆਂ ਜੀ, ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਵੇਖੋ ਜੀ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਉਹ ਸਾਰੇ ਪੰਜਾਬ 'ਚ ਜਿਹੜੀ ਹੈ ਪੰਜਾਬ ਸਰਕਾਰ ਕਰਾ ਰਹੀ ਹੈ ਅਤੇ ਬਹੁਤ ਧੱਕੇਸ਼ਾਹੀ ਵੀ ਹੋ ਰਹੀ ਹੈ। ਅਜਨਾਲਾ, ਰਾਜਸਥਾਨ ਵਗੈਰਾ ਇੱਧਰ ਏਰੀਏ 'ਚ ਬਹੁਤ ਜ਼ਿਆਦਾ ਧੱਕਾ ਹੋਇਆ ਹੈ ਔਰ ਇਸ ਧੱਕੇ ਦੇ ਦੌਰਾਨ ਵੀ ਸਾਡਾ ਭਰਾ ਗੁਰਮੀਤ ਆਪਣਾ ਮਿੰਟੂ ਗੁਰਪ੍ਰੀਤ ਮਿੰਟੂ ਗੁਰਮੀਤ ਮਿੰਟੂ ਆਪਣਾ ਭਰਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਅਠਾਈ ਪਿੰਡਾਂ ਦੀ ਜ਼ੋਨ ਹੈ, ਉਹ 'ਚ ਖੜ੍ਹਾ ਹੈ। ਸਾਡਾ ਪਿੰਡ ਵੀ ਇਹ 'ਚ ਆਉਂਦਾ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਮਿੰਟੂ ਹੈ ਮੇਰਾ ਵੀਰ, ਇਹਦੇ ਕਾਗਜ਼ ਕਿਸ ਤਰ੍ਹਾਂ ਜਿਹੜੇ ਉਹ ਬਚ ਬਚਾ ਕਰਕੇ ਸਰਕਾਰ ਕੋਲੋਂ ਬਚ ਗਏ ਨੇ। ਔਰ ਮੈਨੂੰ ਪੂਰੀ ਆਸ ਹੈ ਕਿ ਜਿਸ ਤਰ੍ਹਾਂ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਵਾਪਸੀ ਲਈ ਹੁੰਗਾਰਾ ਭਰ ਰਹੇ ਆ ਔਰ ਮਿੰਟੂ ਮੇਰਾ ਵੀਰ ਬਹੁਤ ਵੱਡੀ ਲੀਡ ਨਾਲ ਸਾਡੇ ਦਿਆਨੰਦ ਨਗਰ ਚੋਂ ਜਿੱਤੇਗਾ ਔਰ ਅਸੀਂ ਉਹਦੀ ਫੁੱਲ ਸਪੋਰਟ ਕਰਾਂਗੇ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਹੈ, ਉਹ ਇੱਥੋਂ ਬੂਥ ਜਿੱਤ ਕੇ ਆਪਾਂ ਇਹਨਾਂ ਦੀ ਝੋਲੀ ਵਿੱਚ ਪਾਵਾਂਗੇ।
ਕੀ ਲੱਗਦਾ ਸਰਪੰਚ ਸਾਹਿਬ, ਅਕਾਲੀ ਦਲ ਦੀ ਤੇ ਅ, ਆਮ ਆਦਮੀ ਪਾਰਟੀ ਦੀ ਟੱਕਰ ਜਿਹੜੀ ਦੇਖਣ ਨੂੰ ਮਿਲੀ ਹੈ, ਕਾਂਗਰਸੀਆਂ ਦੇ ਤੇ ਕਾਗਜ਼ ਰੱਦ ਹੋ ਗਏ ਜੀ?
ਵੇਖੋ ਜੀ, ਕਾਂਗਰਸੀਆਂ ਨੇ ਤੇ ਅਜਨਾਲਾ, ਮਜੀਠਾ ਤੇ ਮੇਰੇ ਖਿਆਲ ਰਾਜਸਥਾਨ ਚੋਂ ਬਾਈਕਾਟ ਕਰ ਦਿੱਤਾ ਹੈ ਔਰ ਅਕਾਲੀ ਦਲ ਦੇ ਕੈਂਡੀਡੇਟ ਜਿਹੜੇ ਆ, ਜਿਨ੍ਹਾਂ ਦੇ ਕੋਈ ਕਾਗਜ਼ ਬਚੇ ਨੇ, ਜਿਨ੍ਹਾਂ ਦੇ ਹੈਗੇ ਨੇ, ਉੱਥੇ ਅ, ਅਕਾਲੀ ਦਲ ਦੇ ਹੀ ਮੁਕਾਬਲਾ ਚੱਲ ਰਿਹਾ ਆਮ ਆਦਮੀ ਪਾਰਟੀ ਨਾਲ। ਔਰ ਇਹ ਜਿਹੜਾ ਆ ਇਲੈਕਸ਼ਨ ਵੈਸੇ ਤਾਂ ਇਹ ਕੋਈ ਇੰਨਾ ਮਾਇਨੇ ਨਹੀਂ ਰੱਖਦਾ, ਪਰ ਚਲੋ ਫਿਰ ਵੀ ਸਰਕਾਰਾਂ ਨੇ ਆਪਣੀ ਹੋਂਦ ਦੱਸਣ ਵਾਸਤੇ ਆਪਣੇ ਕੈਂਡੀਡੇਟ ਖਿਲਾਰਨੇ ਹੁੰਦੇ ਆ। ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਧੱਕਾ ਕਰਕੇ ਇਲੈਕਸ਼ਨ ਜਿੱਤਦੀਆਂ ਨੇ, ਪਰ ਜਿਹੜਾ ਇਹਨਾਂ ਧੱਕਿਆਂ ਦੇ ਬਾਵਜੂਦ ਵੀ ਜਿੱਤ ਜਾਂਦਾ ਹੈ, ਸਮਝੋ ਕਿ ਉਹ ਜਨਤਾ ਉਹਦੇ ਨਾਲ ਹੈ। ਔਰ ਇਹ ਜਿਹੜਾ ਆ ਸਤਾਰਾਂ ਤਰੀਕ ਨੂੰ ਕਲੀਅਰ ਹੋ ਜਾਣਾ ਕਿ ਜਨਤਾ ਕਿਹਦੇ ਨਾਲ ਹੈ ਸ਼੍ਰੋਮਣੀ ਅਕਾਲੀ ਦਲ ਦੀ ਵਾਪਸੀ।
ਇਹ ਉਮੀਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਇਲੈਕਸ਼ਨ ਜਿਹੜੀ ਜਿੱਤ ਪ੍ਰਾਪਤ ਕਰੇਗੀ?
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਜਿਹੜੀ ਆ, ਉਹ ਸਾਡਾ ਜਿਹੜਾ ਮਿੰਟੂ ਵੀਰ ਆ ਬੜਾ ਮਿਹਨਤੀ ਆ। ਮਨੋਹਰ ਸਿੰਘ ਜੀ ਮੇਰੇ ਬੜੇ ਪੁਰਾਣੇ ਸਾਥੀ ਨੇ ਔਰ ਪੱਚੀ ਸਾਲ, ਤੀਹ ਸਾਲ ਤੋਂ ਅਸੀਂ ਇੱਕ ਦੂਜੇ ਨਾਲ ਮਿਲਵਰਤਨ ਕਰ ਰਹੇ ਹਾਂ ਔਰ ਅੱਜ ਵੀ ਇਹ ਅਕਾਲੀ ਦਲ ਦੇ ਨਾਲ ਖੜ੍ਹੇ ਨੇ ਔਰ ਜਿਸ ਤਰ੍ਹਾਂ ਇੱਦਾਂ ਦੇ ਜੁਝਾਰੂ ਯੋਧੇ ਖੜ੍ਹੇ ਨੇ ਅਤੇ ਅਕਾਲੀ ਦਲ ਜ਼ਰੂਰ ਵਾਪਸੀ ਕਰੇ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਮੈਂ ਅਠਾਈ ਜ਼ੋਨਾਂ ਪਿੰਡਾਂ ਦੀ ਜ਼ੋਨ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੇ ਸਾਰੇ ਨੁਮਾਇੰਦਿਆਂ ਨੂੰ ਔਰ ਅਕਾਲੀ ਦਲ ਦੇ ਰਣਧੀਰ ਯੋਧਿਆਂ ਨੂੰ ਬੇਨਤੀ ਕਰਦਾ, ਪਬਲਿਕ ਨੂੰ ਵੀ ਗੁਰਮੀਤ ਮਿੰਟੂ ਮੇਰਾ ਭਰਾ ਖੜ੍ਹਾ ਆ, ਇਹਨੂੰ ਵੱਧ ਤੋਂ ਵੱਧ ਤੱਕੜੀ ਦੇ ਨਿਸ਼ਾਨ 'ਤੇ ਵੋਟਾਂ ਪਾ ਕੇ ਕਾਮਯਾਬ ਬਣਾਓ।
ਠੀਕ।